ਕੌਡੀ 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 ਕੌਡੀ।
ਜਿਹਦਾ ਇੱਕ ਸ਼ੋਅ ਮੈਚ ਬਾਕੀ ਹੈ। ਸਾਡੇ ਬਹੁਤ ਹੀ ਪਰਮਪ੍ਰਿਆ ਮਿੱਤਰ ਦਿਨੇਸ਼ ਕੰਗ ਜੀ ਹੋਣਾ ਦਾ, ਮਹਾਵੀਰ ਸਰਪੰਚ ਹੋਣਾ ਦਾ, ਉਹਨਾਂ ਦੀ ਸਾਰੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਜਿਹੜਾ ਸਨਮਾਨ ਹੁਣ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ, ਇਹ ਸਨਮਾਨ ਟਾਵਰ ਸੁੱਗੇ ਵਾਲੇ ਦਾ ਹੋਣ ਜਾ ਰਿਹਾ ਹੈ। ਪਿਛਲੇ ਦਿਨੀ ਬੀੜ ਬਾਬਾ ਬੁੱਢਾ ਸਾਹਿਬ ਦਾ ਕਬੱਡੀ ਕੱਪ ਖੇਡਿਆ ਗਿਆ ਤੇ ਪੱਧਰੀ ਵਾਲੇ ਰਾਜੇ ਦੇ ਜੱਫਿਆਂ ਤੇ ਸਾਡੇ ਵੀਰ ਮਹਾਵੀਰ ਸਰਪੰਚ ਹੋਣਾ ਨੇ, ਦਿਨੇਸ਼ ਕੰਗ ਨੇ, ਗੋਪੀ ਪੁਰਤਗਾਲ ਨੇ, ਹਰਵਿੰਦਰ ਮਾਲ, ਭਾਲਾ ਬੁੱਲਾ ਠੱਠਾ ਯੂਕੇ, ਕੀਪਾ ਯੂਕੇ, ਰਮਨ ਕਲੇਰ ਤੇ ਗਿੰਦੇ ਗਮਾਨਪੁਰ ਉਹਨਾਂ ਨੇ ਮੋਟਰਸਾਈਕਲ ਲਾਇਆ ਮੇਰੇ ਵੀਰੋ। ਔਰ ਉਹ ਮੋਟਰਸਾਈਕਲ ਰਾਜਾ ਪੱਧਰੀ ਜਿੱਤਿਆ ਤੇ ਉਹ ਮੋਟਰਸਾਈਕਲ ਜਿਹੜਾ ਗਿਫਟ ਕੀਤਾ ਟਾਵਰ ਨੂੰ, ਸੁੱਗੇ ਵਾਲੇ ਨੂੰ। ਮੈਂ ਕਿਹਾ ਬਈ ਇਹ ਕਿਵੇਂ? ਕਹਿੰਦਾ ਭਾਜੀ ਇਹ ਦੋ ਸਾਲ ਤੋਂ ਬਹੁਤ ਤਕੜਾ ਖੇਡ ਰਿਹਾ ਹੈ, ਪਰ ਇਹ ਨੌਜਵਾਨ ਦਾ ਹਜੇ ਤੱਕ ਕੋਈ ਮਾਨ ਸਨਮਾਨ ਨਹੀਂ ਹੋਇਆ। ਆਹ ਸੋਚ ਨੂੰ ਸਲਾਮ ਹੈ ਰਾਜੇ ਪੱਧਰੀ ਵਾਲੇ ਦੀ ਨੂੰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਜ਼ੋਰਦਾਰ ਤਾੜੀਆਂ ਮਾਰ ਦਿਓ। ਤੇ ਟਾਵਰ ਸੁੱਗਿਆਂ ਵਾਲਾ ਕਹਿੰਦਾ ਵੀ ਤਾਬੇ ਉਸਤਾਦ ਨੂੰ ਵੀ ਨਾਲ ਲੈਣਾ ਹੈ। ਤਾਬੇ ਉਸਤਾਦ ਨੂੰ ਵੀ ਕਹਿੰਦਾ, ਤਾਬੇ ਮੈਨੂੰ ਬੋਲ ਕੇ ਗਿਆ ਭਰਾਵਾ, ਸੱਚੀ ਗੱਲ ਹੈ। ਸੋ ਧੰਨਵਾਦ ਕਰਦੇ ਉਧਰਲੇ ਪਾਸੇ ਸਾਰੇ ਭਰਾਵਾਂ ਦਾ ਕਾਰ। ਲਖਬੀਰ ਸਰਪੰਚ ਖਾਪੜ ਖੇੜੀ ਤੋਂ ਭਰਾ ਸਾਡਾ ਪਹੁੰਚਿਆ। ਹੁਣ ਆਪਾਂ ਗਰਾਊਂਡ ਖਾਲੀ ਕਰਵਾਵਾਂਗੇ ਜੀ।
ਗਰਾਊਂਡ ਕਲੀਅਰ ਹੋਊਗੀ। ਇਧਰ ਰਾਜਾ ਪੱਧਰੀ ਵਾਲਾ ਤੇ ਪਿੱਛੇ ਟਾਵਰ ਸੁੱਗੇ ਵਾਲਾ। ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰ ਦਿਓ ਮੇਰੇ ਵੀਰੋ, ਖੁੱਲ ਕੇ ਤਾੜੀਆਂ ਮਾਰ ਦਈਏ, ਸਤਿਕਾਰ ਕਰੀਏ ਨਾ ਖਿਡਾਰੀਆਂ ਦਾ। ਲੈ ਵੀ ਪੱਧਰੀ ਵਾਲਿਆ, ਤੇਰੀ ਸੋਚ ਨੂੰ ਸਲਾਮ ਹੈ ਤੇ ਸੱਚੇ ਪਾਤਸ਼ਾਹ ਤੈਨੂੰ ਇੰਨਾ ਕੁ ਦੇਵੇ ਨਾ, ਇੰਨਾ ਕੁ ਦੇਵੇ ਤੂੰ ਉਹਨਾਂ ਪਲੇਅਰਾਂ ਦਾ ਮਾਣ ਸਨਮਾਨ ਕਰ ਸਕੇ ਜਿਹੜੇ ਰਹਿ ਗਏ ਆ, ਜਿਹੜੇ ਜਿਵੇਂ ਕਹਿੰਦੇ ਹੁੰਦੇ ਵੀ ਕਈ ਬੰਦੇ ਰਹਿ ਜਾਂਦੇ ਆ, ਡਿਜ਼ਰਵ ਕਰਦੇ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਹੈ ਸਾਡਾ ਵੀਰ ਸੁੱਗੇ ਵਾਲਾ ਟਾਵਰ। ਟਾਵਰਾ, ਬਾਬਾ ਮਿਹਰ ਕਰੂਗਾ, ਵਿਦੇਸ਼ਾਂ ਦੇ ਵਿੱਚ ਵੀ ਜ਼ਰੂਰ ਖੇਡੇਗਾ। ਸੋ ਉਧਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।